ਅੱਜ ਥਾਣਾ ਮਹਿਤਪੁਰ, ਜ਼ਿਲ੍ਹਾ ਜਲੰਧਰ ਦਿਹਾਤੀ ਵਿੱਚ ਮਾਨਯੋਗ ਐਸਐਸਪੀ ਜ਼ਿਲ੍ਹਾ ਜਲੰਧਰ ਦਿਹਾਤੀ ਦੇ ਸਰਦਾਰ ਹਰਕਮਲਪ੍ਰੀਤ ਸਿੰਘ ਖੱਖ ਜੀ ਦੀ ਗਾਈਡਲਾਈਨ ਤੇ ਅ, ਬਹੁਤ ਵੱਡਾ ਅ, ਨਜਾਇਜ਼ ਕੈਮੀਕਲ, ਜਿਸ ਤੋਂ ਨਜਾਇਜ਼ ਦੇਸੀ ਸ਼ਰਾਬ ਬਣਾਈ ਜਾਂਦੀ ਹੈ, ਅ, ਬਰਾਮਦ ਕਰਨ ਵਿੱਚ ਸਫਲਤਾ ਹਾਸਲ ਕੀਤੀ ਹੈ। ਮੁੱਖ ਅਫਸਰ ਥਾਣਾ ਇੰਸਪੈਕਟਰ ਸੁਖਦੇਵ ਸਿੰਘ ਤੇ ਉਹਨਾਂ ਦੀ ਟੀਮੀ- ਟੀਮ ਨੇ ਇੱਕ ਆਧੁਨਿਕ ਢੰਗ ਤਰੀਕੇ ਨਾਲ ਪਹਿਲਾਂ ਇੱਕ ਇਨਫੋਰਮੇਸ਼ਨ ਹਾਸਲ ਕੀਤੀ ਕਿ ਥਾਣਾ ਮਹਿਤਪੁਰ 'ਚ ਟਾਵਰ ਕਲੋਨੀ ਦੇ ਨੇੜੇ ਇੱਕ ਸਮਗਲਰਾਂ ਦੀ ਹਵੇਲੀ ਵੱਜਦੀ ਆ। ਉੱਥੇ ਇੱਕ ਬਹੁਤ ਜਿਹੜੇ ਸਮਗਲਰ ਕਿਸਮ ਦੇ ਹੈਗੇ ਨੇ ਪਿਛੋਕੜ ਤੌਰ ਤੇ, ਔਰ ਇਹ ਕੈਮੀਕਲ ਬਾਹਰੋਂ ਲਿਆ ਕੇ ਔਰ ਇਸ ਇਲਾਕੇ ਤੇ ਇਲਾਕੇ ਤੋਂ ਬਾਹਰ ਅ, ਨਜਾਇਜ਼ ਸ਼ਰਾਬ ਬਰਾਮਦ ਬਣਾ ਕੇ ਤੇ ਵੇਚਦੇ ਨੇ। ਜੋ ਇਸ ਇਨਫੋਰਮੇਸ਼ਨ ਤੇ ਮੁੱਖ ਅਫ- ਅਫਸਰ ਵੱਲੋਂ, ਆ ਦੇਖੋ ਤੁਸੀਂ ਸਾਡੇ ਕੋਲੇ ਕਿੰਨੀਆਂ ਟੈਂਕੀਆਂ, ਡਰਮ ਅ, ਔਰ ਪਾਣੀ ਵਾਲੀਆਂ ਟੈਂਕੀਆਂ ਜਿਹੜੀਆਂ ਬਰਾਮਦ ਕੀਤੀਆਂ। ਇਹ ਜਿਹੜੇ ਦੋਸ਼ੀ ਹੈਗੇ ਨੇ ਇਹਦੇ 'ਚ ਅ,
ਹਾਂਜੀ ਬਰਾੜ ਸਾਹਿਬ, ਕਰਦੇ ਸ਼ੁਰੂ।
ਤੁਹਾਡੇ ਵਾਲੀ ਵਧੀਆ।
ਤੇ ਜਸਪਾਲ ਸਿੰਘ ਪਾਲੀ ਪੁੱਤਰ ਗੁਰਨਾਮ ਸਿੰਘ ਤੇ ਗੁਰਦੀਪ ਸਿੰਘ ਦੀਪਾ ਪੁੱਤਰ ਜਸਵੰਤ ਸਿੰਘ, ਇਹ ਤਿੰਨੇ ਮਿਲ ਕੇ ਪੈਸੇ ਲਾਉਂਦੇ ਆ। ਪੈਸੇ ਲਾ ਕੇ ਫਿਰ ਉੱਥੋਂ ਕੈਮੀਕਲ ਬਾਹਰ ਲਿਆ ਕੇ ਸ਼ਰਾਬ ਵੇਚਦੇ ਸਨ। ਇਹਨਾਂ ਨੇ ਆਪਣੇ ਘਰ ਦੇ ਵਿੱਚ ਫਰਸ਼ ਬਣਾ ਕੇ ਫਰਸ਼ਾਂ 'ਚ ਇੱਕ ਆਹ ਟੈਂਕੀ ਵੱਡੀ ਜਿਹੜੀ ਹੈ ਦੋ ਹਜ਼ਾਰ ਲੀਟਰ ਦੀ, ਇੱਕ ਆਹ ਟੈਂਕੀਆਂ ਨੂੰ ਨੱਪਿਆ। ਟੈਂਕੀਆਂ ਦੇ ਵਿੱਚ ਹੀ ਆ ਦੇਖੋ ਕਿਵੇਂ ਤੁਸੀਂ ਇਹਨਾਂ ਨੇ ਲਾਇਆ ਅ, ਜਿਹੜੇ ਹੈਗੇ ਨੇ ਕੂਲਰ ਵਾਲੀ ਮੋਟਰ ਆ ਜਿਹੜੀ, ਟੁੱਲੂ ਪੰਪ ਹੈਗਾ, ਇਹ ਲਾ ਕੇ ਇਹਦੇ ਨਾਲ ਹੀ ਵਹਿਰ ਲਾਈ ਹੈ। ਜ਼ਮੀਨ ਦੇ ਬਿਲਕੁਲ ਪਲੇਨ ਫਰਸ਼ ਉੱਤੇ ਪਾਣੀ ਵਾਲਾ ਇਸ ਤਰ੍ਹਾਂ ਲਾਤਾ ਸਿੰਕ ਵੀ ਪੀਣ ਵਾਲਾ ਪਾਣੀ ਹੈ। ਜਦੋਂ ਕੋਈ ਇਨਫੋਰਮੇਸ਼ਨ ਦੇ ਆਧਾਰ ਤੇ ਪੁਲਿਸ ਵੱਲੋਂ ਸਰਚ ਕੀਤੀ ਗਈ ਤੇ ਇਹ ਇੰਨਾ ਮਟੀਰੀਅਲ ਜਿਹੜਾ ਹੈ, ਵੱਡੀਆਂ ਟੈਂਕੀਆਂ ਫਰਸ਼ਾਂ ਦੇ ਹੇਠੋਂ ਕੱਢੀਆਂ, ਇਹ ਪੰਪ ਬਰਾਮਦ ਕੀਤੇ ਔਰ ਇਹ ਜਿਹੜੇ ਕੈਨ ਹੈ, ਇਹ ਸਾਰੇ ਹੀ ਜਿਹੜੇ ਹੈ ਕੈਮੀਕਲ ਦੇ ਹਨ। ਇਹ ਕੁੱਲ ਚਾਰ ਹਜ਼ਾਰ ਤੀਹ ਲੀਟਰ ਅ, ਜਿਹੜਾ ਕੈਮੀਕਲ ਹੈ, ਜਿਸ ਤੋਂ ਸ਼ਰਾਬ ਤਿਆਰ ਕੀਤੀ ਜਾਂਦੀ ਹੈ, ਬਰਾਮਦ ਕੀਤਾ ਔਰ ਅੰਦਾਜ਼ਨ ਇਸ ਤੋਂ ਸਾਢੇ ਚਾਰ ਲੱਖ ਲੀਟਰ ਨਜਾਇਜ਼ ਸ਼ਰਾਬ ਬਣਾਈ ਜਾਣੀ ਸੀ। ਜੋ ਇਹ ਸ਼ਰਾਬ ਕੈਮੀਕਲ ਦੀ ਹੈ, ਬਹੁਤ ਘਾਤਕ ਕਿਸਮ ਦੀ ਹੈ। ਇਹ ਪਹਿਲਾਂ ਵੀ ਤੁਹਾਡੇ ਧਿਆਨ 'ਚ ਹੋਣਾ ਕਿ ਇਸ ਤਰ੍ਹਾਂ ਜਿਹੜੀ ਸ਼ਰਾਬ ਹੈ, ਉਹ ਕਿਸੇ ਜੀਵਨ ਨੂੰ ਨੁਕਸਾਨ ਪਹੁੰਚਾ ਸਕਦੀ ਹੈ। ਇਹ ਲੋਕ ਭੋਲੇ ਭਾਲੇ ਲੋਕਾਂ ਨੂੰ ਅ, ਇਸ ਤਰ੍ਹਾਂ ਦੀ ਸ਼ਰਾਬ ਬਣਾ ਕੇ ਉਹਨਾਂ ਦੇ ਜੀਵਨ ਨਾਲ ਖਿਲਵਾੜ ਕਰਦੇ ਸਨ। ਪੁਲਿਸ ਵੱਲੋਂ ਇਸ ਆਪਰੇਸ਼ਨ ਦੌਰਾਨ ਇਹ ਸਫਲਤਾ ਹਾਸਲ ਕੀਤੀ ਹੈ ਤੇ ਆਉਣ ਵਾਲੇ ਦਿਨਾਂ 'ਚ ਇਹ ਜਿਹੜੀ ਸ਼ਰਾਬ ਹੈ, ਇਹ ਜਾਂ ਮਹਿਤਪੁਰ ਜਾਂ ਹੋਰ ਇਲਾਕਿਆਂ 'ਚ ਸਪਲਾਈ ਹੋਣੀ ਸੀ, ਬਹੁਤ ਵੱਡੀ ਇਹ ਰੋਕ ਲੱਗੀ ਹੈ ਤੇ ਆਉਣ ਵਾਲੇ ਦਿਨਾਂ 'ਚ ਪੁਲਿਸ ਇਸ ਤਰ੍ਹਾਂ ਦੇ ਆਪਰੇਸ਼ਨ ਹੋਰ ਕਰਦੇ ਜਾਣਗੇ। ਜ਼ਿਲ੍ਹਾ ਜਲੰਧਰ ਦੇ ਦਿਹਾਤੀ ਦੇ ਮਾਨਯੋਗ ਐਸਐਸਪੀ ਸਰਦਾਰ ਹਰਕਮਲਪ੍ਰੀਤ ਸਿੰਘ ਖੱਖ ਜੀ ਵੱਲੋਂ ਡੇਲੀ ਗਾਈਡਲਾਈਨ ਜਾਰੀ ਹੁੰਦੀਆਂ, ਉਹਨਾਂ ਗਾਈਡਲਾਈਨਾਂ ਤੇ ਇਸ ਤਰ੍ਹਾਂ ਦੇ ਵੱਡੇ ਆਪਰੇਸ਼ਨ ਕੀਤੇ ਜਾ ਰਹੇ ਹਨ। Thank you.